ਜੇ ਉਹ ਲੁਧਿਆਣੇ ਗਿਆ ਤਾਂ ਲੁਧਿਆਣੇ ਦਾ ਨਹੀਂ ਰਿਹਾ, ਉਸ ਤੋਂ ਬਾਅਦ ਉਹ ਸ਼੍ਰੀ ਅਨੰਦਪੁਰ ਸਾਹਿਬ ਆਇਆ ਏ, ਕਿਉਂਕਿ ਉਹਨੇ ਸਿਰਫ ਨੈਸ਼ਨਲ ਪੋਲਿਟਿਕਸ ਕਰਨੀ ਹੈ। ਇੱਥੇ ਤਾਂ ਉਹ ਵੋਟਾਂ ਕਰਕੇ ਠੱਗਣ ਆਇਆ ਲੋਕਾਂ ਨੂੰ। ਪਹਿਲਾਂ ਦਸ ਸਾਲ ਤੋਂ ਭਰੋਸਾ ਕਰ ਚੁੱਕੇ ਆ ਲੋਕ ਬਾਹਰੀ ਬੰਦਿਆਂ ਦੇ, ਉਹ ਉਹਨਾਂ ਨੂੰ ਕਿੰਨਾ ਖਮਿਆਜਾ ਭੁਗਤਣਾ ਪਿਆ ਉਹ ਉਹ ਦੇਖ ਰਹੇ ਹੋ। ਪੰਜਾਬੀ ਮਾਂ ਬੋਲੀ ਦੇ ਪੁੱਤ ਹੀ ਕਰਨਗੇ, ਉਹਨਾਂ ਨੂੰ ਠੇਕੇਦਾਰ ਬਣਨ ਦੀ ਲੋੜ ਨਹੀਂ ਹੈ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਹਰਦੀਪ ਸਿੰਘ ਬਟਰੇਲਾ ਹੋਰਾਂ ਨੂੰ ਉਮੀਦਵਾਰੀ ਦਿੱਤੀ ਗਈ ਹੈ। ਗੱਲਬਾਤ ਕਰਦੇ ਆ। ਬਟਰੇਲਾ ਸਾਹਿਬ, ਉਮੀਦਵਾਰੀ ਦੇ ਦਿੱਤੀ ਗਈ ਹੈ, ਪਹਿਲੀ ਵਾਰੀ ਹੋਊਗਾ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ ਅਲਾਈਅੰਸ ਤੋਂ ਬਿਨਾਂ ਹੁਣ ਜਿਹੜੇ ਕਿ ਚੰਡੀਗੜ੍ਹ ਦੇ ਵਿੱਚ ਉਤਰੇਗਾ, ਤੁਹਾਨੂੰ ਉਮੀਦਵਾਰੀ ਦਿੱਤੀ, ਕੀ ਕਹੋਗੇ?
ਪਹਿਲਾਂ ਤਾਂ ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਤੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਪਿੰਡ ਦੇ ਮੁੰਡੇ ਨੂੰ ਲਿਆ ਕੇ ਐਮਪੀ ਦੇ ਟਿਕਟ ਤੱਕ ਪਹੁੰਚਾ ਦਿੱਤਾ, ਔਰ ਸਾਰੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦੀ ਹਾਂ ਤੇ ਵਿਸ਼ਵਾਸ ਦਿਵਾਉਂਦਾ ਕਿ ਜਿਹੜਾ ਤੁਸੀਂ ਇੱਥੇ ਮੇਰੇ ਤੇ ਵਿਸ਼ਵਾਸ ਜ਼ਾਹਰ ਕੀਤਾ, ਉਹਦੇ ਤੇ ਮੈਂ ਖਰਾ ਉਤਰਾਂਗਾ।
ਇੱਕ ਪਾਸੇ ਪਿੰਡ ਦਾ ਮੁੰਡਾ ਕਹਿੰਦੇ ਹਰਦੀਪ ਸਿੰਘ ਬਟਰੇਲਾ, ਦੂਜੇ ਪਾਸੇ ਮਨੀਸ਼ ਤਿਵਾਰੀ ਜਿਹੜਾ ਕਿ ਅਨੰਦਪੁਰ ਸਾਹਿਬ ਤੋਂ ਐਮਪੀ ਵੀ ਰਹਿ ਚੁੱਕਿਆ, ਤੇ ਦੂਜੇ ਪਾਸੇ ਸੰਜੇ ਟੰਡਨ, ਕਿਵੇਂ ਵੇਖ ਰਹੇ ਹੋ?
ਦੇਖੋ, ਅਨੰਦਪੁਰ ਸਾਹਿਬ ਤੋਂ ਤੁਸੀਂ ਇਕੱਲੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਪੀ ਕਿਹਾ, ਉਹ ਪਹਿਲਾਂ ਲੁਧਿਆਣੇ ਤੋਂ ਐਮਪੀ ਰਿਹਾ ਹੈ, ਠੀਕ ਹੈ ਨਾ ਜੀ? ਜਿੱਥੋਂ ਤੋਂ ਰਿਹਾ ਹੈ ਉੱਥੇ ਦਾ ਬਣ ਕੇ ਨਹੀਂ ਰਿਹਾ। ਜੇ ਉਹ ਲੁਧਿਆਣੇ ਗਿਆ ਤਾਂ ਲੁਧਿਆਣੇ ਦਾ ਨਹੀਂ ਰਿਹਾ, ਉਸ ਤੋਂ ਬਾਅਦ ਉਹ ਸ਼੍ਰੀ ਅਨੰਦਪੁਰ ਸਾਹਿਬ ਆਇਆ ਏ, ਕਿਉਂਕਿ ਉਹਨੇ ਸਿਰਫ ਨੈਸ਼ਨਲ ਪੋਲਿਟਿਕਸ ਕਰਨੀ ਹੈ। ਇੱਥੇ ਤਾਂ ਉਹ ਵੋਟਾਂ ਕਰਕੇ ਠੱਗਣ ਆਇਆ ਲੋਕਾਂ ਨੂੰ, ਠੀਕ ਹੈ? ਇਸ ਕਰਕੇ ਉਹਨਾਂ ਉਹਨਾਂ ਦੀ ਤਾਂ ਤੁਸੀਂ ਗੱਲੇ ਛੱਡ ਦਿਓ ਕਿ ਲੋਕ ਉਹਦੇ ਤੇ ਪਹਿਲਾਂ ਦਸ ਸਾਲ ਤੋਂ ਭਰੋਸਾ ਕਰ ਚੁੱਕੇ ਆ ਲੋਕ ਬਾਹਰੀ ਬੰਦਿਆਂ ਤੇ, ਉਹ ਉਹਨਾਂ ਨੂੰ ਕਿੰਨਾ ਖਮਿਆਜਾ ਭੁਗਤਣਾ ਪਿਆ ਉਹ ਉਹ ਦੇਖ ਰਹੇ ਹੋ। ਦੂਜੀ ਗੱਲ ਕਰੀਏ ਤੁਸੀਂ ਬੀਜੇਪੀ ਦੀ, ਬੀਜੇਪੀ ਦੀ ਕਿਰਨ ਖੇਰ ਜੀ, ਜਿਨ੍ਹਾਂ ਨੇ ਦਸ ਸਾਲ ਇੱਥੇ ਸ਼ਾਸਨ ਕੀਤਾ ਏ, ਉਦੋਂ ਉਹਦਾ ਟਿਕਟ ਕੱਟਣਾ ਹੀ ਬੀਜੇਪੀ ਦਾ ਫੇਲੀਅਰ ਹੈ। ਨਹੀਂ ਦੋ ਵਾਰ ਜਿੱਤੇ ਹੋਏ ਬੰਦੇ ਦਾ ਕੋਈ ਟਿਕਟ ਕੱਟਦਾ ਏ? ਜੇ ਉਹਨਾਂ ਨੇ ਕੰਮ ਨਹੀਂ ਕੀਤੇ ਤਾਂ ਟਿਕਟ ਕੱਟਿਆ ਨਾ। ਉਹਦੇ ਵਿੱਚ ਅੱਠ ਸਾਲ ਬਤੌਰ ਪ੍ਰਧਾਨ ਸੰਜੇ ਟੰਡਨ ਦਾ ਵੀ ਟੈਨਿਓਰ ਹੈ। ਅਗਰ ਅਸੀਂ ਕੱਲੀ ਕਿਰਨ ਖੇਰ ਨੂੰ ਜ਼ਿੰਮੇਦਾਰ ਨਹੀਂ ਮੰਨਾਂਗੇ, ਪਾਰਟੀ ਪ੍ਰਧਾਨ ਦਾ ਵੀ ਉਨਾ ਹੀ ਫਰਜ਼ ਬਣਦਾ ਹੈ ਕਿ ਇੱਥੇ ਜਿਹੜੇ ਕੰਮ ਹੈ ਉਹਨੇ ਵੀ ਕਰਾਉਣੇ ਹੁੰਦੇ ਆ।
ਚੰਡੀਗੜ੍ਹ ਦੇ ਕਿਹੜੇ ਮੁੱਦੇ ਮੁੱਖ ਤੌਰ ਤੇ ਹੋਣਗੇ? ਜਿਵੇਂ ਜੇ ਹੁਣ ਸੰਜੇ ਟੰਡਨ ਕਹਿ ਰਿਹਾ ਕਿ ਪੰਜਾਬ ਤੁਹਾਡੇ ਵੱਲੋਂ ਕਿਹੜੇ ਮੁੱਦੇ?
ਬਿਲਕੁਲ ਜੀ, ਅੱਜ ਉਹਨਾਂ ਨੂੰ ਪੰਜਾਬੀ ਮਾਂ ਬੋਲੀ ਯਾਦ ਆ ਗਈ ਹੈ। ਪਿਛਲੇ ਅੱਠ ਸਾਲ ਤੋਂ ਪ੍ਰਧਾਨ ਸੀਗੇ, ਦਸ ਸਾਲ ਤੋਂ ਉਹਨਾਂ ਦੀ ਐਮਪੀ ਬਣੀ ਆ ਰਹੀ ਹੈ, ਉਦੋਂ ਤਾਂ ਉਹਨਾਂ ਨੂੰ ਪੰਜਾਬੀ ਮਾਂ ਬੋਲੀ ਦੀ ਕੋਈ ਸਾਰ ਨਹੀਂ ਲਈ। ਪੰਜਾਬੀ ਮਾਂ ਬੋਲੀ ਦੀ ਸੇਵਾ ਪੰਜਾਬੀ ਮਾਂ ਬੋਲੀ ਦੇ ਪੁੱਤ ਹੀ ਕਰਨਗੇ, ਉਹਨਾਂ ਨੂੰ ਠੇਕੇਦਾਰ ਬਣਨ ਦੀ ਲੋੜ ਨਹੀਂ ਹੈ। ਔਰ ਪਿੰਡਾਂ ਦੀ ਗੱਲ ਕਰਾਂਗੇ, ਜਿਹੜੀ ਕਿ ਪਿੰਡਾਂ ਦੇ ਵਿੱਚ ਲੈਂਡ ਪੂਲਿੰਗ ਦਾ ਮਸਲਾ ਹੈ, ਔਰ ਪਿੰਡਾਂ ਦੇ ਵਿੱਚ ਪਾਣੀ ਦੇ ਕਨੈਕਸ਼ਨਾਂ ਦਾ ਮਸਲਾ ਹੈ, ਪਿੰਡਾਂ ਦੇ ਬਿਲਡਿੰਗ ਬਾਇਲਾਜ਼ ਦਾ ਮਸਲਾ ਹੈ। ਹਾਊਸਿੰਗ ਬੋਰਡ ਦੀ ਗੱਲ ਕਰਾਂਗੇ, ਹਾਊਸਿੰਗ ਬੋਰਡ ਦੇ ਅਠਾਨਵੇਂ ਪਰਸੈਂਟ ਮਕਾਨਾਂ ਦੇ ਵਿੱਚ ਬਿਲਡਿੰਗ ਵਾਇਲੇਸ਼ਨ ਨੇ, ਕੈਂਸਲੇਸ਼ਨ ਦੇ ਨੋਟਿਸ ਭੇਜੇ ਹੋਏ ਨੇ। ਰੋਜ਼ ਕਿਤੇ ਨਾ ਕਿਤੇ ਇਹਨਾਂ ਨੂੰ ਕੋਈ ਨਾ ਕੋਈ ਨੋਟਿਸ ਭੇਜ ਕੇ ਡਰਾਇਆ ਧਮਕਾਇਆ ਜਾਂਦਾ ਹੈ।
ਫਲੋਰ ਵਾਲੀ ਰਜਿਸਟਰੀ ਦੀ ਗੱਲ ਕਰਾਂਗੇ, ਇੰਡਸਟਰੀ ਦੀ ਗੱਲ ਕਰਾਂਗੇ, ਨੌਜਵਾਨ ਪੀੜ੍ਹੀ ਨੂੰ ਜਿਹੜਾ ਹੈ ਸਪੋਰਟਸ ਦੀ ਗੱਲ ਕਰਾਂਗੇ। ਸਪੋਰਟਸ ਪਾਲਿਸੀ ਜਿਹੜੀ, ਉਹਦੇ ਵਿੱਚ ਕੋਈ ਨੌਕਰੀਆਂ ਦਾ ਪ੍ਰਾਵਧਾਨ ਨਹੀਂ ਹੈ। ਕੋਈ ਬਾਹਰੋਂ ਜਿੱਤ ਕੇ ਆ, ਸਟੇਟ ਦੇ ਵਿੱਚ ਕੋਈ ਜਿੱਤਦਾ ਹੈ ਤਾਂ ਉਹਨੂੰ ਕੈਸ਼ ਪ੍ਰਾਈਜ਼ ਵੀ ਮਿਲਦਾ ਤੇ ਨੌਕਰੀ ਵੀ ਮਿਲਦੀ ਹੈ। ਇੱਥੋਂ ਦੇ ਨੌਜਵਾਨ ਬਾਹਰ ਬਾਹਰ ਖੇਡਣ ਜਾਂਦੇ ਨੇ, ਇਹਨਾਂ ਨੂੰ ਇੱਥੇ ਹੀ ਰੋਕਣ ਦੀ ਕੋਸ਼ਿਸ਼ ਕਰਾਂਗੇ।
ਤਾਂ ਹਰਦੀਪ ਸਿੰਘ ਬੁਟੇਲਾ ਹੋਰਾਂ ਨੂੰ ਚੰਡੀਗੜ੍ਹ ਤੋਂ ਉਮੀਦਵਾਰੀ ਦਿੱਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ। ਇਸ ਵਾਰ ਪਹਿਲੀ ਵਾਰ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰ ਅ, ਚੋਣ ਮੈਦਾਨ ਦੇ ਵਿੱਚ ਚੋਣ ਲੜੇਗਾ। ਹਰਦੀਪ ਸਿੰਘ ਬੁਟੇਲਾ ਅ, ਚੰਡੀਗੜ੍ਹ ਤੋਂ ਕੌਂਸਲਰ ਵੀ ਰਹਿ ਚੁੱਕੇ ਨੇ ਤੇ ਇਸ ਵਾਰ ਹੁਣ ਲੋਕ ਸਭਾ ਤੋਂ ਟਿਕਟ ਦਿੱਤੀ ਗਈ ਹੈ। ਕੈਮਰਾ ਪਰਸਨ ਸੁਰਿੰਦਰ ਸਿੰਘ ਨਾਲ ਮੈਂ ਦਲਜੀਤ ਸਿੰਘ, living India news, ਚੰਡੀਗੜ੍ਹ।